Christmas Christ was no more born on the 25th day of of December than I was why the hills of judea snowed in contrast all other bible prophecies christmas janai masida janam december de 25ve din nahi hoya si kyon judia diyan pahadiyan barfeelian san eh bible diyan hor sariyan bhavikhwaniyan de ult hai he was born in the spring like all lambs are born ਵਾਹ ਉਹ ਜਨਮ ਇੱਕ ਬਾਰਨ ਦੀ ਬਜਾਏ ਇੱਕ ਘਰ ਵਿੱਚ ਉਹ ਇੱਕ ਬੱਕਰੀ ਸੀ ਉਹ ਅਲੱਗ ਤਰ੍ਹਾਂ ਨਾਲ altar ਤੇ ਨਹੀਂ ਦੌੜਿਆ ਜਿਸ altar ਤੇ ਉਹ ਨਹਿਆ ਗਿਆ ਸੀ ਸਲਾਈਬ ਉਹ ਬਸੰਤ ਰੁੱਤ ਵਿੱਚ ਜੰਮਿਆ ਸੀ ਜਿਵੇਂ ਸਾਰੇ ਲੇਲੇ ਜੰਮਦੇ ਹਨ ਉਹ ਘਰ ਦੀ ਬਜਾਏ ਬਾੜੇ ਵਿੱਚ ਕਿਉਂ ਪੈਦਾ ਹੋਇਆ ਉਹ ਇੱਕ ਲੇਲਾ ਸੀ ਉਸ ਨੂੰ ਜਗਵੇਦੀ ਤੇ ਕਿਉਂ ਨਹੀਂ ਲਿਜਾਇਆ ਗਿਆ ਜਾਂ ਉਸਦੀ ਜਗਵੇਦੀ ਜਿੱਥੇ ਉਸਤੇ ਕੇਲ ਠੋਕੇ ਗਏ ਸਲੀਬ ਉਸ ਨੂੰ ਸਲੀਬ ਵੱਲ ਲਜਾਇਆ ਗਿਆ ਸੀ ਤੁਸੀਂ ਭੇਡਾਂ ਨੂੰ ਬੁੱਚੜਖਾਨੇ ਵੱਲ ਲੈ ਜਾਂਦੇ ਹੋ ਉਹ ਇੱਕ ਲੇਲਾ ਸੀ ਇਸ ਲਈ ਉਹ ਉਦੋਂ ਪੈਦਾ ਹੋਇਆ ਜਦੋਂ ਲੇਲੇ ਪੈਦਾ ਹੁੰਦੇ ਹਨ which on the solar system the the sun in the 5 days from December the 20th until December the 25th ਪਰ ਤੁਸੀਂ ਦੇਖੋ ਉਹਨਾਂ ਨੇ ਅਜਿਹਾ ਇਸ ਲਈ ਕੀਤਾ ਕਿਉਂਕਿ ਉਹਨਾਂ ਕੋਲ ਸੂਰਜ ਦੇਵਤਾ ਦਾ ਜਨਮ ਦਿਨ ਸੀ ਜੋ ਸੂਰਜ ਮੰਡਲ ਵਿੱਚ ਹੈ ਸੂਰਜ 20 ਦਸੰਬਰ ਤੋਂ 25 ਦਸੰਬਰ ਤੱਕ 5 ਦਿਨਾਂ ਦੇ ਲਈ ਪਰ ਤੁਸੀਂ ਦੇਖੋ ਉਹਨਾਂ ਨੇ ਅਜਿਹਾ ਇਸ ਲਈ ਕੀਤਾ ਕਿਉਂਕਿ ਉਹਨਾਂ ਕੋਲ ਸੂਰਜ ਦੇਵਤਾ ਦਾ ਜਨਮ ਦਿਨ ਸੀ ਜੋ ਸੂਰਜ ਮੰਡਲ ਵਿੱਚ ਹੈ ਸੂਰਜ 20 ਦਸੰਬਰ ਤੋਂ 25 ਦਸੰਬਰ ਤੱਕ 5 ਦਿਨਾਂ ਦੇ ਲਈ ਇਟਸ ਸ਼ਾਰਟੈਸਟ ਡੇ ਇਨਾ ਦਿਨਾਂ ਵਿੱਚ ਸੂਰਜ ਵਿੱਚ ਸ਼ਾਇਦ ਹੀ ਕੋਈ ਹਿਲਜੁਲ ਹੋਵੇ ਇਹ ਹਰ ਦਿਨ ਥੋੜਾ ਬਦਲਦਾ ਹੈ ਲੰਮਾ ਅਤੇ ਲੰਮਾ ਅਤੇ ਲੰਮਾ ਹੁੰਦਾ ਜਾਂਦਾ ਹੈ ਜਦੋਂ ਤੱਕ ਕਿ ਜੁਲਾਈ ਦੇ ਆਪਣੇ ਸਭ ਤੋਂ ਲੰਮੇ ਦਿਨ ਤੱਕ ਨਹੀਂ ਆਉਂਦਾ ਫਿਰ ਦਸੰਬਰ ਵਿੱਚ ਇਸ ਦਾ ਸਭ ਤੋਂ ਛੋਟਾ ਦਿਨ ਹੁੰਦਾ ਹੈ ਆਫ ਦਾ 25th ਫਰਮ ਦਾ 20th ਟੂ ਦਾ the 25th ਦੇ ਹੈਡ ਦਾ ਰੋਮਨ ਸਰਕਸ ਐਂਡ ਫਿਰ 25 ਤਰੀਕ ਦਾ ਉਹ ਛੋਟਾ ਸਮਾਂ 20 ਤੋਂ ਲੈ ਕੇ 25 ਤੱਕ ਉਹਨਾਂ ਕੋਲ ਰੋਮਨ ਸਰਕਸ ਅਤੇ ਸੂਰਜ ਦੇਵਤੇ ਦੇ ਜਨਮ ਦਿਨ ਦਾ ਜਸ਼ਨ ਹੁੰਦਾ ਸੀ ਦਾ ਸਨ ਆਫ ਗਾਡ ਐਂਡ ਦਾ ਸਨ ਗਾਡਸ ਬਰਥਡੇ put that together to be one great celebration ਤਾਂ ਫਿਰ ਜੂਪੀਟਰ ਜੋ ਇੱਕ ਰੋਮਨ ਦੇਵਤਾ ਸੀ ਉਹ ਅਦੋਂ ਉਸ ਨੂੰ ਇਹ ਕਹਿ ਕੇ ਅੰਦਰ ਲੈ ਆਏ ਅਸੀਂ ਪਰਮੇਸ਼ਵਰ ਦੇ ਪੁੱਤਰ ਅਤੇ ਸੂਰਜ ਦੇਵਤਾ ਦੇ ਜਨਮ ਦਿਨ ਨੂੰ ਲਵਾਂਗੇ ਅਤੇ ਇਹਨਾਂ ਨੂੰ ਇਕੱਠਾ ਕਰਕੇ ਇੱਕ ਵੱਡਾ ਜਸ਼ਨ ਬਣਾਵਾਂਗੇ ਇਹ ਉਲਟ ਹੈ ਉਹ ਬਹੁਤ ਸਾਰੀਆਂ ਚੀਜ਼ਾਂ ਉਹ ਅੰਦਰ ਲੈ ਆਏ ਹਨ